ਬੀਤੇ ਕੱਲ੍ਹ ਤੋਂ ਸੋਸ਼ਲ ਮੀਡੀਆ ਤੇ ਸਿੰਗਰ ਬਾਗੀ ਦੇ ਇੱਕ ਸ਼ੋਅ ਦੀ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬੱਬੂ ਮਾਨ ਨੂੰ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਉਸੇ ਗੱਲ ਦਾ ਸਿੰਗਰ ਬਾਗੀ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ। ਜੀ ਹਾਂ ਦੋਸਤੋ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਿੰਗਰ ਬਾਗੀ ਹੁਣ ਸਿੱਧੂ ਮੂਸੇਵਾਲੇ ਦੀ ਸਪੋਰਟ ਕਰਦਾ ਹੈ ਤੇ ਬੱਬੂ ਮਾਨ ਅਤੇ ਸਿੱਧੂ ਮੂਸੇਵਾਲੇ ਦੇ ਵਿਚਕਾਰ ਇੰਡਸਟਰੀ ਦੀ ਇੱਕ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ, ਪਰ ਸਿੱਧੂ ਦੇ ਜਾਣ ਬਾਅਦ ਬੱਬੂ ਮਾਨ ਦੇ ਵੱਲੋਂ ਸਿੱਧੂ ਪਰਿਵਾਰ ਦੇ ਲਈ ਆਪਣੀ ਹਮਦਰਦੀ ਵੀ ਪੇਸ਼ ਕੀਤੀ ਗਈ ਸੀ ਤੇ ਨਿੱਕੇ ਸਿੱਧੂ ਦੇ ਆਉਣ ਤੇ ਬੱਬੂ ਮਾਨ ਦੇ ਵੱਲੋਂ ਮੂਸੇਵਾਲਾ ਪਰਿਵਾਰ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ ਸੀ। ਪਰ ਹੁਣ ਬੀਤੇ ਕੱਲ੍ਹ ਸਰਦਾਰ ਬਲਕੌਰ ਸਿੰਘ ਵੀ ਬਾਗੀ ਦੇ ਸ਼ੋਅ ਦੇ ਵਿੱਚ ਨਜ਼ਰ ਆ ਰਹੇ ਸੀ ਤੇ ਉਸ ਦੌਰਾਨ ਸਿੰਗਰ ਬਾਗੀ ਦੇ ਵੱਲੋਂ ਸਿੱਧੂ ਮੂਸੇਵਾਲਾ ਨੂੰ ਟ੍ਰਿਬਿਊਟ ਕੀਤਾ ਗਿਆ ਸੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਹੇਟਰਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀ ਤੇ ਉਸ ਮੁੱਦੇ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਇਹ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਆ ਫੇਸਬੁੱਕ ਤੇ ਲੜਨਾ ਛੱਡੋ, ਉਸਾਰੂ ਕੰਮ ਕਰੀਏ। ਜੇ ਲੜਨਾ ਹੀ ਹੈ ਤਾਂ ਕਿਸਾਨਾਂ ਦੇ ਹੱਕਾਂ ਲਈ ਲੜੋ, ਜੇ ਲੜਨਾ ਕਿਸੇ ਮਜ਼ਦੂਰ ਦੀ ਮਜ਼ਦੂਰੀ ਲਈ ਲੜੋ, ਜੇ ਲੜਨਾ ਤਾਂ ਆਪਣਿਆਂ ਦੀ ਆਬਰੂ ਲਈ ਲੜੋ, ਆਪਸ 'ਚ ਨਾ ਲੜੋ।
ਸੋ ਬਿਨਾਂ ਕਿਸੇ ਹੇਟ ਤੋਂ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।